ਅਧਾਰ ਕਾਰਡ ਦੇ ਨਾਲ ਲਓ ਪੰਜ ਲੱਖ ਰੁਪਏ ਤੱਕ ਦਾ ਲੋਨ। ਆਪਣੇ ਹੀ ਮੋਬਾਈਲ ਦੇ ਰਾਹੀਂ ਫਾਰਮ ਨੂੰ ਭਰੋ ਤੇ ਪਾਓ ਖਾਤੇ ਦੇ ਵਿੱਚ ਪੰਜ ਲੱਖ ਰੁਪਏ ਤੱਕ ਦਾ ਲੋਨ। ਉਸੇ ਟਾਈਮ ਹੀ ਤੁਰੰਤ ਤੁਹਾਡੇ ਖਾਤੇ ਦੇ ਵਿੱਚ ਹੀ ਜਿਹੜਾ ਜਿਹੜੀ ਤੁਸੀਂ ਜਿੰਨਾ ਲੋਨ ਲੈਣਾ ਆ, ਉਹ ਤੁਰੰਤ ਹੀ ਤੁਹਾਡੇ ਖਾਤੇ ਦੇ ਵਿੱਚ ਜਿਹੜਾ ਲੋਨ ਆ ਜਾਵੇਗਾ। ਤੁਸੀਂ ਪੰਜ ਲੱਖ ਰੁਪਏ ਤੱਕ ਦਾ ਲੋਨ ਜਿਹੜਾ ਅਧਾਰ ਕਾਰਡ ਦੇ ਰਾਹੀਂ ਲੈ ਸਕਦੇ ਹੋ। ਉਹ ਤੁਸੀਂ ਕਿਸ ਤਰ੍ਹਾਂ ਲੈ ਸਕਦੇ ਹੋ, ਵੀਡੀਓ ਨੂੰ ਸਾਰੀ ਦੇਖਿਓ। ਪੰਜ ਲੱਖ ਰੁਪਏ ਦਾ ਲੋਨ, ਜਿਹਦੇ ਵਿੱਚ ਕੀ ਤੁਹਾਨੂੰ ਜਿਹੜਾ ਵੀਹ ਪਰਸੈਂਟ ਜਿਹੜਾ ਲੋਨ ਉਹ ਮਾਫ ਕਰ ਦਿੱਤਾ ਜਾਵੇਗਾ। ਇਹ ਸਰਕਾਰੀ ਲੋਨ ਆ ਜਿਹੜਾ ਸਰਕਾਰ ਦੇ ਦੁਆਰਾ ਦਿੱਤਾ ਜਾਂਦਾ ਆ ਤੇ ਪੈਂਤੀ ਪਰਸੈਂਟ ਜਿਹੜੀ ਇਸ ਦੇ ਉੱਪਰ ਸਬਸਿਡੀ ਮਿਲਦੀ ਹੈ। ਉਹ ਤੁਸੀਂ ਕਿਸ ਤਰ੍ਹਾਂ ਲੈਣਾ ਆ ਲੋਨ ਜਿਹੜਾ ਇਹ ਪੰਜ ਲੱਖ ਰੁਪਏ ਦਾ ਅਧਾਰ ਕਾਰਡ ਦਾ, ਜਿਹੜਾ ਅਧਾਰ ਕਾਰਡ ਦੇ ਰਾਹੀਂ ਜਿਹੜਾ ਤੁਸੀਂ ਲੋਨ ਲੈਣਾ ਆ, ਉਹ ਕਿਸ ਤਰ੍ਹਾਂ ਲੈ ਸਕਦੇ ਹੋ? ਆਪਣੇ ਹੀ ਮੋਬਾਈਲ ਦੇ ਰਾਹੀਂ ਫਾਰਮ ਭਰੋ ਤੇ ਆਪਣੇ ਹੀ ਅਕਾਊਂਟ ਨੰਬਰ ਜਿਹੜਾ ਉਹਦੇ ਵਿੱਚ ਤੁਸੀਂ ਦਿਓਗੇ, ਉਹਦੇ ਵਿੱਚ ਪੰਜ ਮਿੰਟ ਤੋਂ ਪਹਿਲਾਂ ਹੀ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਲੋਨ ਆ ਜਾਵੇਗਾ। ਇਹਦੇ ਵਿੱਚ ਤੁਸੀਂ ਕੋਈ ਫੀਸ ਨਹੀਂ ਦੇਣੀ, ਬਿਲਕੁਲ ਫ੍ਰੀ ਜਿਹੜਾ ਤੁਸੀਂ ਲੋਨ ਜਿਹੜਾ ਅਪਲਾਈ ਕਰਨਾ ਆ ਤੇ ਆਟੋਮੈਟਿਕਲੀ ਫ੍ਰੀ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਆ ਜਾਵੇਗਾ ਲੋਨ। ਤੇ ਤੁਹਾਨੂੰ ਜਿਹੜੀਆਂ ਉਹਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਉਹਦੀ ਕਿਸ਼ਤ ਕਿੰਨੀ ਹੋਵੇਗੀ, ਕਿੰਨੇ ਪਰਸੈਂਟ ਤੁਹਾਨੂੰ ਜਿਹੜਾ ਵਿਆਜ ਲੱਗੇਗਾ ਤੇ ਕਿੰਨੇ ਸਾਲ ਦਾ ਹੋਵੇਗਾ ਜਿਹੜਾ ਲੋਨ। ਤੁਸੀਂ ਕਿਸੇ ਵੀ ਕੰਮ ਦੇ ਰਿਲੇਟਡ, ਦੁਕਾਨ ਦੇ ਜਾਂ ਤੁਸੀਂ ਕਿਸੇ ਆਪਦਾ ਹੋਰ ਕੋਈ ਪਰਸਨਲ ਲੋਨ ਲੈਣਾ ਚਾਹੁੰਦੇ ਹੋ, ਤੁਹਾਨੂੰ ਕੋਈ ਬਿਮਾਰੀ ਦੇ ਖਾਤਰ ਲੋੜ ਪੈ ਗਈ ਆ ਜਾਂ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ, ਉਸ ਦੇ ਲਈ ਤੁਸੀਂ ਲੋਨ ਲੈਣਾ ਚਾਹੁੰਦੇ ਹੋ ਤੇ ਤੁਸੀਂ ਅਧਾਰ ਕਾਰਡ ਦੇ ਰਾਹੀਂ ਲੈ ਸਕਦੇ ਹੋ। ਪੰਜ ਲੱਖ ਤੋਂ ਲੈ ਕੇ ਦਸ ਲੱਖ ਤੱਕ ਦਾ ਲੋਨ ਤੁਹਾਡੇ ਤੁਰੰਤ ਉਸੇ ਟਾਈਮ ਹੀ ਖਾਤੇ ਦੇ ਵਿੱਚ ਆ ਜਾਵੇਗਾ। ਆਜੋ ਚੱਲਦੇ ਹਾਂ ਸਕਰੀਨ ਦੇ ਵੱਲ।
ਸਭ ਨਾਲੋਂ ਪਹਿਲਾਂ ਤੁਸੀਂ ਜਾਣਾ ਹੈ ਆਪਣੇ ਫੋਨ ਦੀ ਕ੍ਰੋਮ ਬਰਾਊਜ਼ਰ ਤੇ, ਠੀਕ ਹੈ ਜੀ। ਕ੍ਰੋਮ ਬਰਾਊਜ਼ਰ ਤੇ ਜਾਣਾ ਤੁਸੀਂ ਸਿੱਧਾ, ਆਹ ਦੇਖੋ ਇੱਧਰ ਹੋਮ ਤੇ, ਠੀਕ ਹੈ। ਤੇ ਸਭ ਨਾਲੋਂ ਪਹਿਲਾਂ ਜਿਹੜਾ ਸਰਚ ਵਾਲਾ ਆਈਕਨ ਆ, ਇਹਦੇ ਤੇ ਜਾਣਾ ਆ। ਇਹਦੇ ਤੇ ਭਰਨਾ ਤੁਸੀਂ ਜਨ, J A N J A N ਜਨ ਸਮਰਥ, ਉੱਥੇ ਹੀ ਆ ਜਾਊਗਾ ਆਪੇ ਹੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਹਨੂੰ ਕਰ ਲੈਣਾ ਆ ਓਕੇ। ਜਿਹੜੀ ਸਭ ਨਾਲੋਂ ਪਹਿਲਾਂ ਵੈਬਸਾਈਟ ਜਿਹੜੀ ਚੱਲ ਰਹੀ ਆ, ਤੁਸੀਂ ਦੇਖ ਰਹੇ ਹੋ, ਸਭ ਨਾਲੋਂ ਪਹਿਲਾਂ ਜਿਹੜੀ ਵੈਬਸਾਈਟ ਆ, ਤੁਸੀਂ ਉਹਦੇ ਤੇ ਜਾਣਾ ਆ ਜਿੱਥੇ ਲਿਖਿਆ ਆ ਜਨ ਸਮਰਥ, ਠੀਕ ਹੈ। ਇਹਦੇ ਤੇ ਸਭ ਨਾਲੋਂ ਪਹਿਲਾਂ ਤੁਸੀਂ ਕਲਿੱਕ ਕਰਨਾ ਆ। ਇਹ ਲੋਡਿੰਗ ਲਊ ਥੋੜਾ ਜਿਹਾ ਦੋ ਕੁ ਮਿੰਟ ਤੇ ਇਹਨੂੰ ਸਾਈਡ ਤੇ ਜਿਹੜਾ ਕ੍ਰਾਸ ਆ, ਇਹਨੂੰ ਕ੍ਰਾਸ ਕਰ ਦੇਣਾ। ਆਈਕਨ ਜਿਹੜਾ ਇੱਥੇ, ਇਹਨੂੰ ਕ੍ਰਾਸ ਕਰ ਦੇਣਾ ਹੈ, ਠੀਕ ਹੈ। ਇਹ ਸਾਰੀ ਜਿਹੜੀ ਸਰਕਾਰੀ ਵੈਬਸਾਈਟ ਆ ਜਿਹੜੀ, ਇਹ ਖੁੱਲ ਗਈ ਹੈ, ਠੀਕ ਹੈ। ਤੁਸੀਂ ਇਹਨੂੰ ਧਿਆਨ ਨਾਲ ਦੇਖਣਾ ਆ ਸਾਰੀ ਨੂੰ। ਆਹ ਦੇਖੋ, ਇਹਦੇ ਵਿੱਚ ਜਿਹੜੀਆਂ ਪੰਦਰਾਂ ਉਹਨਾਂ ਨੇ ਆਖਿਆ ਵੀ ਯੋਜਨਾਵਾਂ ਵਾ, ਜਿਹੜੀਆਂ ਪੰਦਰਾਂ ਤਰੀਕਿਆਂ ਨਾਲ ਤੁਸੀਂ ਇਹ 'ਚ ਲੋਨ ਅਪਲਾਈ ਕਰ ਸਕਦੇ ਹੋ, ਠੀਕ ਹੈ।
ਦੋ ਹਜ਼ਾਰ ਤੋਂ ਪਲੱਸ ਜਿਹੜੇ ਬੰਦੇ ਮਤਲਬ ਇਹਦੇ ਤੇ ਜਿਹੜੇ ਉਹ ਪਲੇਟਫਾਰਮ ਇਹਨਾਂ ਦੇ ਬਣੇ ਹੋਏ ਆ, ਠੀਕ ਹੈ। ਤੇ ਸਭ ਨਾਲ ਪਹਿਲਾਂ ਆ ਜਾਂਦੀ ਆ ਜਿਹੜੀ ਕਿਸਾਨ ਵਾਲੀ ਯੋਜਨਾ, ਈ ਕਿਸਾਨ ਯੋਜਨਾ, ਵੀ ਕਿਸਾਨੀ ਵਾਸਤੇ ਲੈਣਾ ਹੈ ਆਪਾਂ, ਵੀ ਖੇਤੀਬਾੜੀ ਵਾਸਤੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਐਗਰੀਕਲਚਰ, ਜਿਹੜਾ ਵੀ ਆਪਾਂ ਆਪਦੇ ਸੰਦ ਪੈੜੇ ਲੈਣੇ ਆ, ਠੀਕ ਹੈ, ਉਹਦੇ ਵਾਸਤੇ ਆ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਰੀਨਿਊਏਬਲ ਐਨਰਜੀ, ਠੀਕ ਹੈ, ਤੁਸੀਂ ਕੰਮਕਾਰ ਵਾਸਤੇ, ਤੋਰੇ ਫੇਰੇ ਵਾਸਤੇ ਜਾਂ ਜਿਵੇਂ ਵੀ ਤੁਹਾਨੂੰ ਲੋੜ ਆ, ਠੀਕ ਹੈ। ਤੁਸੀਂ ਫਿਰ ਆ ਜਾਣਾ ਬਿਜ਼ਨਸ ਵਾਸਤੇ, ਜਿਹੜੀ ਬਿਜ਼ਨਸ ਵਾਸਤੇ ਆ, ਠੀਕ ਹੈ। ਫਿਰ ਆ ਜਾਣਾ ਐਜੂਕੇਸ਼ਨ ਲੋਨ। ਤੁਸੀਂ ਇਹਨਾਂ ਚੋਂ ਜਿਹੜਾ ਤੁਹਾਨੂੰ ਚਾਹੀਦਾ ਆ, ਤੁਸੀਂ ਉਹਦੇ ਤੇ ਜਾ ਵੜਨਾ ਆ, ਠੀਕ ਹੈ। ਆਪਾਂ ਇੱਥੇ ਆ ਜੰਨੇ ਚੈੱਕ ਐਲੀਜੀਬਿਲਿਟੀ, ਠੀਕ ਹੈ। ਇਹਦੇ ਤੇ ਜਾ ਕੇ ਤੁਸੀਂ ਜਾਣਾ ਹੈ ਚੈੱਕ ਐਲੀਜੀਬਿਲਟੀ, ਜਿਹੜੀ ਆਪਾਂ ਐਗਰੀ ਐਗਰੀ ਐਗਰੀਕਲਚਰ ਬਾਰੇ ਆ, ਉਹਦੇ ਬਾਰੇ ਆਪਾਂ ਲੋਨ ਤੇ ਚੱਲਦੇ ਆ, ਠੀਕ ਹੈ। ਇੱਥੇ ਆ ਗਿਆ ਜੀ ਸਿਲੈਕਟ, ਤੁਸੀਂ ਬਿਜ਼ਨਸ ਕਿਹੜਾ ਆ ਤੁਹਾਡਾ। ਆਪਾਂ ਕਹਿਣਾ ਵੀ ਸਾਰਿਆਂ ਨਾਲੋਂ ਪਹਿਲਾਂ ਅਸੀਂ ਇੰਡੀਵਿਜੂਅਲ, ਵੀ ਇਹ ਸਾਡਾ ਆਪਦਾ ਹੀ ਆ। ਹੁਣ ਉਹਨਾਂ ਨੇ ਆਖਿਆ ਵੀ ਤੁਹਾਡਾ ਜੈਂਡਰ ਕੀ ਆ, ਵੀ ਮੇਲ ਫੀਮੇਲ ਜਿਹੜੇ ਵੀ ਜੋ ਵੀ ਹੋਣਗੇ ਤੁਸੀਂ ਉਹ ਭਰ ਲੈਣਾ ਹੈ। ਆਪਾਂ ਮੇਲ ਤੇ ਚੱਲਦੇ ਆ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ social category which help you as guide better scheme of for you, ਵੀ ਤੁਸੀਂ ਲੋਨ ਕਿਹੜੀ ਕੈਟਾਗਰੀ ਆ, ਤੁਸੀਂ ਤੁਸੀਂ ਕਿਹੜੀ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ, ਜਨਰਲ ਆ, ਐਸਸੀ ਆ, ਬੀਸੀ ਆ ਕਿ ਓਬੀਸੀ ਆ। ਤੁਸੀਂ ਆਪਾਂ ਕਰ ਲੈਣਾ ਹੈ ਜਨਰਲ ਤੇ, ਠੀਕ ਹੈ। ਜਨਰਲ ਤੋਂ ਬਾਅਦ ਚੋਂ ਆ ਜਾਣਾ, ਫਿਰ ਲਿਖਿਆ ਆ ਜਾਂਦਾ are you located North East region state Uttarakhand, Himachal, Jammu Kashmir, ਤੁਸੀਂ ਇਸ ਏਰੀਆ ਤੋਂ ਬਿਲੋਂਗ ਕਰਦੇ? ਆਪਾਂ ਇੱਥੇ ਕਰ ਦੇਣਾ ਜੀ ਨੋ, ਆਪਾਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ। ਫਿਰ ਉਹਨਾਂ ਨੇ ਆਖਿਆ ਜੀ choose your purpose for your loan, ਵੀ ਤੁਸੀਂ ਕਿਸ ਚੀਜ਼ ਵਾਸਤੇ ਲੋਨ ਲੈਣਾ ਹੈ, ਸੈਟਿੰਗ ਸਟੋਰੇਜ ਵਾਸਤੇ, ਨਾਨ ਸਟੋਰੇਜ, ਐਗਰੀਕਲਚਰ ਵਾਸਤੇ। ਤੁਸੀਂ ਸਰਨਾ ਥੱਲੇ ਵਾਲੀ ਆਪਸ਼ਨ ਤੇ ਆ ਜਾਣਾ ਜੀ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਪ੍ਰੋਜੈਕਟ, ਵੀ ਤੁਹਾਡੇ ਕੋਲੇ ਜਿਹੜਾ ਮਤਲਬ ਹੈ ਤੁਸੀਂ ਲੋਨ ਲੈਣਾ ਕਿੰਨਾ ਹੈ, ਇੱਥੇ ਭਰ ਦਿਓ ਅਮਾਉਂਟ ਆਪਦੀ। ਚਲੋ ਭਰ ਦਿੰਨੇ ਆਪਾਂ ਜੀ ਦਸ ਲੱਖ ਭਰ ਦਿੰਨੇ, ਠੀਕ ਹੈ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੇ ਕੋਲੇ ਹੁਣ ਉਹ ਕਹਿੰਦੇ ਵੀ ਜਿਹੜਾ ਤੁਸੀਂ ਤੁਹਾਨੂੰ ਤੁਹਾਡੇ ਕੋਲੇ ਹੈ ਕਿੰਨੀ ਅਮਾਉਂਟ ਕਿੰਨੀ ਹੈ ਤੁਹਾਡੇ ਕੋਲੇ ਅਵੇਲੇਬਲ ਕਿੰਨੀ, ਆਪਾਂ ਇੱਥੇ ਭਰ ਦਿੰਨੇ ਆ ਜੀ ਸਾਡੇ ਕੋਲੇ ਤਿੰਨ ਲੱਖ ਰੁਪਈਆ, ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ ਜੀ, ਓਕੇ, ਵੀ ਸਾਡੇ ਕੋਲ ਤਿੰਨ ਲੱਖ ਰੁਪਈਆ ਅਮਾਉਂਟ ਆ, ਵੀ ਹੁਣ ਅਸੀਂ ਸੱਤ ਲੱਖ ਰੁਪਈਏ ਦਾ ਅਸੀਂ ਲੋਨ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਜਾਣਾ ਕੈਲਕੂਲੇਟ ਐਲੀਜੀਬਿਲਟੀ, ਠੀਕ ਹੈ। ਫਿਰ ਆਪਾਂ ਤੁਸੀਂ ਇਹਦੇ ਤੇ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਆਵੇ ਥੱਲੇ ਲਿਖਿਆ ਆ ਗਿਆ ਕੰਗ੍ਰੈਚੁਲੇਸ਼ਨ, ਵੀ ਤੁਹਾਡਾ ਜਿਹੜਾ ਲੋਨ ਆ ਉਹ ਅਪਲਾਈ ਹੋ ਗਿਆ ਆ। ਇਹਦੇ ਵਿੱਚ ਕੀ ਹੈ ਜੀ, ਮੈਕਸਿਮਮ ਜਿਹੜਾ ਲੋਨ ਆ ਐਗਰੀਕਲਚਰ ਜਿਹੜਾ ਤੁਸੀਂ ਇਹਦੇ ਰਾਹੀਂ ਜਿਹੜਾ ਲਿਆ ਲੋਨ, ਠੀਕ ਹੈ, ਸੱਤ ਲੱਖ ਰੁਪਈਏ ਦਾ ਲੋਨ ਆ, ਤੇ ਤੁਹਾਡੀ ਜਿਹੜੀ ਇਹ ਮਤਲਬ ਛੱਤੀ ਹਜ਼ਾਰ ਤੇ ਛੱਤੀ ਹਜ਼ਾਰ ਰੁਪਈਆ ਜਿਹੜੀ ਇਹਦੀ ਸਬਸਿਡੀ ਤੁਹਾਨੂੰ ਇਹ ਤੇ ਮਿਲਣੀ ਹੈ, ਠੀਕ ਹੈ। ਛੱਤੀ ਹਜ਼ਾਰ ਸਬਸਿਡੀ ਮਿਲ ਗਈ, ਚੌਦਾਂ ਹਜ਼ਾਰ ਅੱਠ ਸੌ ਸੱਤਰ ਰੁਪਈਏ ਆਪਾਂ ਮਹੀਨੇ ਦੇ ਇਹਨਾਂ ਨੂੰ ਪੇ ਕਰਨੇ ਆ, ਠੀਕ ਹੈ। ਤੇ ਪੰਜ ਸਾਲ ਵਾਸਤੇ ਲੋਨ ਚੱਲਣਾ ਆ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੈ, ਤੁਸੀਂ ਇਹਨੂੰ ਕੀ ਕਰ ਦੇਣਾ ਆ, ਲੌਗਇਨ ਟੂ ਅਪਲਾਈ, ਠੀਕ ਹੈ, ਇਹਨੂੰ ਅਪਲਾਈ ਤੇ ਕਰ ਦੇਣਾ ਹੈ। ਓਕੇ ਜੀ। ਇਸ ਤੋਂ ਬਾਅਦ ਜਿਹੜਾ ਤੁਹਾਡਾ ਇੱਥੇ ਮੋਬਾਈਲ ਨੰਬਰ ਪੁੱਛਣਗੇ ਵੀ ਮੋਬਾਈਲ ਨੰਬਰ ਕਿਹੜਾ ਆ, ਤੁਸੀਂ ਆਪਦਾ ਇੱਥੇ ਮੋਬਾਈਲ ਨੰਬਰ ਐਂਟਰ ਕਰ ਦੇਣਾ ਹੈ, ਠੀਕ ਹੈ। ਇੱਥੇ ਮੋਬਾਈਲ ਨੰਬਰ ਚਲੋ ਮੈਂ ਐਂਟਰ ਕਰ ਦਿੰਦਾ ਆਪਦਾ, ਠੀਕ ਹੈ, ਬੋਲਣਾ ਨਹੀਂ ਮੈਂ, ਤੇ ਮੈਂ ਭਰਤਾ ਇੱਥੇ। ਉਸ ਤੋਂ ਬਾਅਦ ਇੱਥੇ ਆ ਜਾਣਾ, ਉਹਨਾਂ ਨੇ ਆਖਿਆ ਵੀ ਆਹ ਕੈਪਚੇ ਜਿਹੜੇ ਉੱਪਰ ਅੱਖਰ ਲਿਖੇ ਉਹ ਭਰੋ ਤੁਸੀਂ। ਏ ਆਪਾਂ ਥੱਲੇ ਆ ਗਏ ਜੀ, A Y K Q two M, ਇਹ ਤੁਹਾਡੇ ਕੋਲੇ ਕੋਈ ਵੀ ਆ ਸਕਦੇ ਅੱਖਰ, ਜ਼ਰੂਰੀ ਨਹੀਂਗਾ ਕਿ ਜਿਹੜੇ ਮੇਰੇ ਆ ਉਹ ਸੇਮ ਹੀ ਆਉਣਗੇ। ਉਸ ਤੋਂ ਬਾਅਦ O T P ਆਊਗਾ ਜੀ। ਉਹਨਾਂ ਨੇ ਆਖਿਆ ਵੀ O T P ਜਿਹੜਾ ਇਹ ਮੇਨ ਮੇਨਲੀ ਗੱਲ ਆ ਨਾ, ਇਹਨੂੰ ਸਕਰੋਲ ਕਰੀ ਜਾਣਾ ਤੁਸੀਂ, ਨੈਕਸਟ ਤੇ ਕਰ ਦੇਣਾ ਆ। ਫਿਰ ਇਹਨੂੰ ਥੱਲੇ ਨੂੰ ਕਰਕੇ ਸਾਰੇ ਨੂੰ ਇਹਨੂੰ ਸਕਰੋਲ ਕਰਕੇ ਸਾਰਾ ਟੋਟਲੀ ਥੱਲੇ ਤੱਕ ਪੜ੍ਹ ਲੈਣਾ ਹੈ ਤੁਸੀਂ ਵੀ, ਮਤਲਬ ਜ਼ਰੂਰੀ ਹੈ ਇਹ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਸਾਰਾ ਵੀ ਇਹ ਕਾਹਦੇ ਵਾਸਤੇ ਹੈ, ਕੀ ਸਿਸਟਮ ਹੈ। ਉਸ ਤੋਂ ਬਾਅਦ ਫਿਰ ਨੈਕਸਟ ਕਰ ਦੇਣਾ ਹੈ, ਫਿਰ ਇਹਨੂੰ I agree ਕਰਕੇ, ਠੀਕ ਹੈ, ਸਾਰੇ ਨੂੰ ਸਕਰੋਲ ਕਰਕੇ ਪੂਰਾ ਥੱਲੇ ਤੱਕ ਚੰਗੀ ਤਰ੍ਹਾਂ ਐਨ, ਫਿਰ ਇਸ ਤੋਂ ਬਾਅਦ ਕਰ ਦੇਣਾ ਐਗਰੀ, ਠੀਕ ਹੈ। ਉਸ ਤੋਂ ਬਾਅਦ ਇੱਥੇ O T P ਮੰਗਣਗੇ, ਗੈਟ O T P, ਜਿਹੜਾ O T P ਆਊਗਾ ਤੁਸੀਂ ਉਹ O T P ਭਰ ਦੇਣਾ ਹੈ ਤੇ ਤੁਹਾਡਾ ਆਟੋਮੈਟਿਕਲੀ ਜਿਹੜਾ ਲੋਨ ਅਪਲਾਈ ਹੋ ਜਾਣਾ ਹੈ। ਉਸ ਤੋਂ ਬਾਅਦ ਕੀ ਆ, ਜਿਹੜੇ ਬੈਂਕ ਵਾਲਿਆਂ ਦਾ ਤੁਹਾਨੂੰ ਕਾਲ ਆਊਗੀ ਵੀ ਹਾਂਜੀ ਭਾਈ ਜੀ, ਤੁਸੀਂ ਉਹਨਾਂ ਨੂੰ ਸਾਰੀ ਡਿਟੇਲ ਦੇਣੀ ਆ ਤੇ ਪੈਸਾ ਇੱਕ ਰੁਪਈਆ ਨਹੀਂ ਤੁਸੀਂ ਦੇਣਾ ਜੇ ਕੋਈ ਮੰਗਣਗੇ, ਠੀਕ ਆ ਨਾ। ਪਹਿਲੀ ਗੱਲ ਤਾਂ ਉਹ ਮੰਗਦੇ ਨਹੀਂ ਤੁਹਾਡੇ ਤੋਂ, ਠੀਕ ਹੈ। ਤੇ ਜਦੋਂ ਉਹ ਪੈਸੇ ਮੰਗਣ ਲੱਗੇ ਤੁਸੀਂ ਕਾਲ ਰਿਕਾਰਡਿੰਗ ਕਰ ਲੈਣੀ ਆ ਤੇ ਇਹ ਥਾਣੇ ਦਰਖਾਸਤ ਦੇ ਦੇਣੀ ਆ ਵੀ ਇਹ ਸਾਡੇ ਤੋਂ ਪੈਸੇ ਮੰਗਦੇ ਆ, ਠੀਕ ਹੈ। ਲੋਨ ਤੁਸੀਂ ਇਹ ਫ੍ਰੀ ਅਪਲਾਈ ਹੁੰਦਾ, ਤੁਸੀਂ ਫ੍ਰੀ ਕਰਨਾ ਆ, ਠੀਕ ਹੈ। ਤੇ ਇਸ ਤੋਂ ਬਾਅਦ O T P ਤੋਂ ਬਾਅਦ ਚੋਂ ਬੈਂਕ ਵਾਲਿਆਂ ਦਾ ਫੋਨ ਆਊਗਾ, ਉਹ ਤੁਹਾਡੇ ਬੈਂਕ ਅਕਾਊਂਟ ਨੰਬਰ ਲੈਣਗੇ, ਸਾਰਾ I F S C code ਮੰਗਣਗੇ, ਸਾਰਾ ਉਹ ਤੁਸੀਂ ਦੇ ਦੇਣਾ ਆ ਤੇ ਤੁਹਾਡੇ ਖਾਤੇ ਦੇ ਵਿੱਚ ਜਿਹੜਾ ਆ ਪੇਮੈਂਟ ਉਹ ਸਾਰੀ ਆ ਜਾਣੀ ਹੈ। ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵੀ ਸਾਰੀ ਆ ਜਾਣੀ ਹੈ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਹੋਰ ਵੀਰ ਭਰਾ ਦਾ ਭਲਾ ਹੋ ਸਕਦਾ ਆ, ਉਹਦਾ ਕੰਮ ਆ ਸਕਦਾ ਹੈ, ਕਿੰਨੀ ਲੋੜ ਹੋ ਸਕਦੀ ਹੈ ਹਰ ਇੱਕ ਨੂੰ। ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਪੇਜ ਨੂੰ ਕਰ ਲਿਓ ਫੋਲੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।